ਤੁਸੀਂ ਕਿਹਾ ਕਿ ਦੇਰੀ ਹੋ ਗਈ ਅਕਾਲੀ ਦਲ ਦੇ ਵੱਲੋਂ ਆਪਣੀਆਂ ਆਪਣਾ ਪੱਖ ਰੱਖਣ 'ਚ ਜਾਂ ਜੋ ਵੀ ਇਹ ਘਟਨਾਕ੍ਰਮ ਬਾਅਦ 'ਚ ਕਿ ਆਪਣੇ ਗਲਤੀਆਂ ਕਬੂਲ ਕਰ ਲਈਆਂ। ਇੱਕ ਜ਼ਿਕਰ ਇਹ ਹੁੰਦਾ ਹੈ ਕਿ ਫੈਸਲੇ ਜਿਹੜੇ ਹੁਣ ਹੋਏ ਨੇ, ਉਹਨਾਂ ਨੂੰ ਵੀ ਅਕਾਲੀ ਦਲ ਨਹੀਂ ਮੰਨ ਰਿਹਾ। ਸੁਖਬੀਰ ਸਿੰਘ ਬਾਦਲ ਉਹਨਾਂ ਦੇ ਅਸਤੀਫੇ ਨੂੰ ਕਿਹਾ ਜਥੇਦਾਰ ਸਾਹਿਬਾਨਾਂ ਨੇ ਕਿ ਮੰਨ ਲੈਣਾ ਚਾਹੀਦਾ ਹੈ। ਪਾਰਟੀ ਨੂੰ ਭੇਜਿਆ ਹੋਇਆ ਅਸਤੀਫਾ ਹਾਲੇ ਤੱਕ ਮਨਜ਼ੂਰ ਨਹੀਂ ਹੋਇਆ ਉਹ।
ਦੇਖੋ ਕੁਲਵਿੰਦਰ, ਮੈਂ ਇਹਦੇ ਬਾਰੇ ਬਾਰ-ਬਾਰ ਬਹੁਤ ਚੈਨਲਾਂ ਤੇ ਬਹੁਤ ਵਾਰੀ ਕਹਿ ਚੁੱਕਾ। ਦੋ ਸਾਡੇ ਅਲੱਗ-ਅਲੱਗ ਅਦਾਰੇ ਹੈਗੇ ਆ, ਇੱਕ ਰਾਜਨੀਤਿਕ ਆ। ਧਰਮ ਇੱਕ ਸਾਬਣ ਦਾ ਕੰਮ ਤੇ ਕਰਦਾ, ਉਸ ਰਾਜਨੀਤੀ ਨੂੰ ਨਿਖਾਰਨ ਦਾ, ਸੇਧਿਤ ਕਰਨ ਦਾ, ਸਾਫ਼ ਸੁਥਰਾ ਰੱਖਣ ਦਾ, ਉਹਨਾਂ ਨੂੰ ਪ੍ਰੇਰਿਤ ਕਰਦਾ, ਪਰ ਧਰਮ ਉਹਨਾਂ ਨੂੰ ਆਰਡਰ ਨਹੀਂ ਕਰਨਾ ਚਾਹੀਦਾ, ਨਾ ਕਰ ਸਕਦਾ। ਸਾਡੇ ਸੰਵਿਧਾਨ ਮੁਤਾਬਕ ਵੀ, ਇਲੈਕਸ਼ਨ ਕਮਿਸ਼ਨ ਦੇ ਮੁਤਾਬਕ ਵੀ, ਜਿਹੜੇ ਸਾਡੇ ਰੂਲਸ ਆ, ਕਿਉਂਕਿ ਉੱਥੇ ਇਹ ਸੁਪਰੀਮ ਕੋਰਟ ਦੇ ਤੀਹ ਸਾਲ, ਪੈਂਤੀ ਸਾਲ ਪਹਿਲਾਂ ਦੇ ਫੈਸਲੇ ਵੀ ਹੈਗੇ ਆ ਕਿ ਜੇ ਕੋਈ ਧਾਰਮਿਕ ਲੀਡਰ, ਭਾਵੇਂ ਉਹ ਇਸਲਾਮਿਕ ਹੋਣ, ਮਸਜਿਦ 'ਚ ਬੈਠੇ ਹੋਣ, ਜਾਮਾ ਮਸਜਿਦ 'ਚੋਂ ਕੋਈ ਅਨਾਉਂਸਮੈਂਟ ਹੋ ਜਾਏ ਵੀ ਸਾਡੀ ਪਾਰਟੀ ਹੈ, ਸਾਰੇ ਮੁਸਲਮਾਨ ਇਹਨੂੰ ਵੋਟਾਂ ਪਾਓ ਜਾਂ ਇਸ ਤਰ੍ਹਾਂ ਉਸ ਕਿਸਮ ਦਾ ਹੋਏ, ਤੇ ਉਹ ਇੱਕ ਸਿੱਧਾ ਸਿੱਧਾ ਧਰਮ ਧਾਰਮਿਕ ਏਜੰਡੇ ਨੂੰ ਪੋਲੀਟੀਕਲ ਪਾਰਟੀ ਰਾਹੀਂ ਲਾਗੂ ਕਰਨ ਵਾਲੀ ਗੱਲ ਹੁੰਦੀ ਉਹਦੇ ਤੋਂ। ਇਸ ਲਈ ਇਹ ਜਿਹੜੀ ਇੱਕ ਦਿੱਕਤ ਆ ਨਾ, ਉਹਨੂੰ ਸਾਨੂੰ ਉਹਨੂੰ ਸਮਝਣ 'ਚ ਜਿਹੜੇ ਸਾਡੇ ਸਿੰਘ ਸਾਹਿਬਾਨ ਆ, ਉਹਨਾਂ ਤੇ ਪ੍ਰੈਸ਼ਰ ਬਹੁਤ ਸੀ। ਮੈਂ ਉਹਨਾਂ ਨੂੰ ਕਸੂਰਵਾਰ ਨਹੀਂ ਉਹਨਾਂ ਮੰਨਦਾ। ਜਿਹੜਾ ਵੀ ਉੱਠ ਕੇ, ਕਿਹੜਾ ਬੰਦਾ, ਉਹਨਾਂ ਕੋਲ ਹਜ਼ਾਰਾਂ ਬੰਦੇ ਗਏ ਹੋਣਗੇ, ਕੁਝ ਲਿਖ ਲਿਖ ਕੇ, ਕੁਝ ਮਿਲ ਮਿਲ ਕੇ, ਵੇਖਿਓ ਐਉਂ ਨਾ ਹੋ ਜੇ, ਪੰਥ ਡੁੱਬ ਜੂ, ਤਕੜੇ ਹੋ ਜਾਓ, ਛੱਡਿਓ ਨਾ। ਬਹੁਤ ਬੰਦੇ ਤੇ ਅਜੇ ਵੀ ਇਹੋ ਜਿਹੇ ਆ ਜਿਹੜੇ ਕਹਿੰਦੇ ਕਿ ਸਜ਼ਾਵਾਂ ਤੇ ਇਹ ਮਿਲੀਆਂ ਹੀ ਨਹੀਂ, ਇਹ ਕਿਹੜੀ ਸਜ਼ਾ ਆ ਵੀ ਫਾਹੇ ਲਾ ਦਿਓ, ਫਿਰ ਤੁਸੀਂ ਆਪ ਆ ਜਾਓ, ਤੁਸੀਂ ਜੱਜ ਬਣ ਜਾਓ। ਆਪਣੇ ਜਿਹੜੇ ਬੰਦੇ ਦੂਜਿਆਂ ਤੇ ਏਡੀਆਂ ਵੱਡੀਆਂ ਉਂਗਲਾਂ ਚੁੱਕਦੇ ਆ, ਉਹ ਆਪਣੀ ਕਈ ਵਾਰੀ ਔਕਾਤ ਵੀ ਨਹੀਂ ਦੇਖਦੇ ਕਿ ਤੁਸੀਂ ਆਪ ਵੀ ਤੇ ਦੇਖੋ ਕਿੱਥੇ ਖੜੇ ਆ, ਕਿਹੜੀ ਸੇਵਾ ਏਡੀ ਕੀਤੀ, ਕਿਹੜੀ ਏਡੀ ਵੱਡੀ ਕੁਰਬਾਨੀ ਕਰਤੀ ਕਿ ਆਪਾਂ ਦੂਜਿਆਂ ਦੇ ਉੱਤੇ ਉਂਗਲਾਂ ਚੁੱਕ ਰਹੇ। ਜਿਹੜੀ ਮੈਂ ਲਾਸਟ ਮੈਂ ਮੈਂ ਇਹਨੂੰ ਸਾਫ਼ ਕਰ ਦਿਆਂ ਗੱਲ, ਕਿਉਂਕਿ ਤੁਹਾਡਾ ਸਵਾਲ ਜਿਹੜਾ ਨਾ ਕਿ ਕਿਉਂ ਨਹੀਂ ਹੋ ਰਿਹਾ, ਉਹ ਇਸੇ ਕਰਕੇ ਨਹੀਂ ਹੋ ਰਿਹਾ ਕਿ ਸੱਤ ਮੈਂਬਰੀ ਕਮੇਟੀ ਬਣਾਤੀ। ਠੀਕ ਹੈ, ਪੰਥ ਇਕੱਠਾ ਹੋਣਾ ਚਾਹੀਦਾ, ਇਹ ਤੇ ਅਸੀਂ ਸਾਰੇ ਚਾਹੁੰਦੇ ਆ, ਪਰ ਇੱਕ ਪੋਲੀਟੀਕਲ ਪਾਰਟੀ ਜਿਹੜੀ ਪਾਰਟੀ ਆ, ਉਹਦੇ ਚ ਚਾਰ ਬੰਦੇ ਤੁਸੀਂ ਹੋਰ ਜੋੜ ਦੋਗੇ ਸਿੱਖ, ਹੈ ਨਾ, ਫਿਰ ਤਾਂ ਤੁਸੀਂ ਕਾਂਗਰਸ ਦੇ ਵਿੱਚ ਵੀ ਸਿੱਖ ਹੈਗੇ ਆ, ਉਹਨਾਂ ਨੂੰ ਵੀ ਦੋਵਾਂ ਨੂੰ ਪਾ ਦਿਓ ਵੀ ਚਲੋ ਤੁਸੀਂ ਸਿੱਖਾਂ ਵੱਲ ਆ ਜਾਓ ਬਈ, ਕਾਂਗਰਸ ਛੱਡ ਦਿਓ। ਜਿਹੜੇ ਬੰਦੇ ਬਾਹਰ ਚਲੇ ਗਏ, ਆਪ ਚਲੇ ਗਏ ਸੁਧਾਰ ਲਹਿਰ ਵਾਲੇ, ਉਂਝ ਆਉਣ ਪਾਰਟੀ ਦੇ ਵਿੱਚ, ਪਾਰਟੀ ਚ ਆ ਜਾਣ ਤੇ ਕਮੇਟੀ ਚ ਪੈ ਜਾਣ, ਇਹ ਫਰਕ ਹੈ ਨਾ ਦੋਵਾਂ ਗੱਲਾਂ ਦਾ। ਪਾਰਟੀ ਚ ਵਾਪਸ ਆ ਜਾਣ, ਆ ਕੇ ਕਮੇਟੀ ਚ ਪੈ ਜਾਣ ਤੇ ਠੀਕ ਹੈ। ਬੰਦੇ ਬਾਹਰ ਬੈਠੇ ਆ, ਤੁਹਾਡੇ ਵਿਰੋਧੀ ਆ, ਤੁਹਾਡੇ ਦੋਖੀ ਆ, ਤੁਸੀਂ ਉਸ ਕਮੇਟੀ 'ਚ ਜਿਹਦਾ ਅਜਲਾਸ ਹੋਣਾ ਪਾਰਟੀ ਦਾ, ਤੁਸੀਂ ਮੈਂਬਰ ਬਣ ਗਏ। ਇਹ ਇੱਕ ਥੋੜਾ ਜਿਹਾ ਔਡ ਜਿਹਾ ਤਰੀਕਾ ਬਣ ਗਿਆ ਸਾਰੇ ਇਕੱਠੇ ਹੋਣ ਦਾ। ਹਾਲਾਂਕਿ ਇਨ ਪ੍ਰਿੰਸੀਪਲ ਅਸੀਂ ਚਾਹੁੰਦੇ ਆ ਵੀ ਸਾਰੇ ਇਕੱਠੇ ਹੋ, ਉਹਦੇ ਵਿੱਚ ਜਿਹਨੇ ਵੀ, ਜੇ ਡਾਇਰੈਕਟਲੀ ਨਹੀਂ ਤੇ ਇਨਡਾਇਰੈਕਟਲੀ ਆਪਣੇ ਚੰਗੇ ਬੰਦੇ ਲੈ ਕੇ ਆਓ। ਇਹਨਾਂ ਦੇ ਵੀ ਤੇ ਫਾਲੋਅਰ ਹੋਣਗੇ ਹੀ ਇਸ ਸੁਧਾਰ ਲਹਿਰੀਆਂ ਦੇ, ਤੇ ਉਹ ਉਹਨਾਂ ਨੂੰ ਉੱਥੇ ਭੇਜਣ ਵੱਧ ਤੋਂ ਵੱਧ ਬੰਦੇ। ਜੇ ਕੋਈ ਚੰਗੀ ਲੀਡਰਸ਼ਿਪ ਆਉਂਦੀ ਹੈ, ਸਾਨੂੰ ਚੰਗਾ ਲੱਗੂਗਾ। ਕੋਈ ਕਿਸੇ ਦੀ ਇਹ ਪ੍ਰਾਈਵੇਟ ਪ੍ਰਾਪਰਟੀ ਥੋੜੀ ਹੈ।